ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇਹ ਟਾਹਲੀ ਜਿਹੜੀ ਆ, ਇਹ ਥੱਲੇ ਥੱਲੇ ਦੀ ਆਪਾਂ ਕਟਿੰਗ ਕਰਨੀ ਆ। ਇਹ ਥੱਲੇ ਦੇਖ ਸਕਦੇ ਤੁਸੀਂ ਜਿੰਨੀ ਬੂਟੀ ਹੋਈ ਇਹਦੇ ਤੇ, ਇਹ ਸਾਫ਼ ਕਰਕੇ ਐਨ ਚੰਗੀ ਤਰ੍ਹਾਂ, ਫਿਰ ਜਿਹੜੀ ਥੱਲੇ ਥੱਲੇ ਆ ਉਹ ਸਾਰੀ ਸਫਾਈ ਕਰ ਦੇਣੀ ਆ, ਜਿਹੜੀ ਥੱਲੇ ਟਾਹਣੀ ਆ ਉਹ ਕਟਿੰਗ ਕਰ ਦੇਣੀ ਆ, ਤਾਂ ਜੋ ਇਹ ਟਾਹਲੀ ਬਿਲਕੁਲ ਜਿਹੜੀ ਸਿੱਧੀ ਜਾਵੇ। ਆਹ ਦੇਖੋ ਜੀ, ਹੁਣ ਆਪਾਂ ਲੱਗੇ ਆ ਸਫਾਈ ਕਰਨ। ਲਓ ਜੀ, ਇਹ ਟਾਹਲੀ ਦੀ ਆਪਾਂ ਸਫਾਈ ਕਰਤੀ ਆ। ਦੇਖੋ ਹੁਣ ਕਿੰਨੀ ਖੂਬਸੂਰਤ ਲੱਗ ਰਹੀ ਆ, ਐਨ ਵਧੀਆ ਸਾਫ ਸੁਥਰਾ ਟੋਆ ਬਣ ਗਿਆ ਇਹਦਾ। ਤੇ ਥੱਲੇ ਜਿਹੜੀ ਕਟਿੰਗ ਸੀ ਉਹ ਸਾਰੀ ਕਰ ਦਿੱਤੀ ਆ। ਲਓ ਜੀ, ਹੁਣ ਆਹ ਟਾਹਲੀ ਦੀ ਆਪਾਂ ਸਫਾਈ ਕਰਨੀ ਆ। ਲਓ ਜੀ, ਇਹ ਦੂਜੀ ਟਾਹਲੀ ਆ ਜਿਹਦੀ ਆਪਾਂ ਸਫਾਈ ਕੀਤੀ ਹੁਣ। ਇਹ ਵੀ ਟਾਹਲੀ ਹੈਗੀ ਆ ਜੀ, ਤੇ ਇਹਦੀ ਵੀ ਆਪਾਂ ਹੁਣ ਸਫਾਈ ਕਰਨੀ ਆ। ਪਿੱਛੇ ਦੋ ਟਾਹਲੀਆਂ ਦੀ ਆਪਾਂ ਸਫਾਈ ਕਰ ਦਿੱਤੀ ਇੱਧਰ, ਤੇ ਤੀਜੀ ਆ। ਲਓ ਜੀ, ਇਹ ਟਾਹਲੀ ਦਾ ਵੀ ਟੋਆ ਬਣ ਗਿਆ, ਸਫਾਈ ਹੋ ਗਈ ਵਧੀਆ।